ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਤ੍ਰਿਬੈਣੀ ਸਾਹਿਬ। ਆਪ ਜੀ ਇਸ ਬੋਰਡ ਤੋਂ ਇਸ ਦਾ ਇਤਿਹਾਸ ਪੜ੍ਹ ਸਕਦੇ ਹੋ ਤੇ ਇਸ ਇਤਿਹਾਸ ਨੂੰ ਆਪਾਂ ਤੁਹਾਨੂੰ ਬੋਲ ਕੇ ਵੀ ਸਾਂਝਾ ਕਰਾਂਗੇ। ਇਹ ਬਿਲਕੁਲ ਜਿਹੜਾ ਗੁਰੂ ਕਾ ਲਾਹੌਰ ਹੈ, ਉਸ ਦੇ ਸਾਹਮਣੇ ਇਹ ਜਿਹੜੀ ਧਾਰਮਿਕ ਸਥਾਨ ਬਣਿਆ ਹੋਇਆ ਗੁਰਦੁਆਰਾ ਤ੍ਰਿਬੈਣੀ ਸਾਹਿਬ, ਤੇ ਜਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਲਾਵਾਂ ਹੋਈਆਂ ਸੀ, ਗੁਰੂ ਕਾ ਲਾਹੌਰ। ਤੇ ਇਸ ਜਗ੍ਹਾ ਦੇ ਉੱਤੇ ਸਤਿਗੁਰਾਂ ਨੂੰ ਸੰਗਤ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਸ ਜਗ੍ਹਾ ਪਾਣੀ ਦੀ ਬਹੁਤ ਘਾਟ ਹੈ, ਪਾਣੀ ਦੀ ਬਹੁਤ ਕਿੱਲਤ ਹੈ, ਤਾਂ ਕਿਰਪਾ ਕਰਕੇ ਸਾਡੇ ਤੇ ਇੱਥੇ ਕਿਰਪਾ ਕਰੋ ਕਿ ਜਲ ਸਾਨੂੰ ਸੰਗਤ ਨੂੰ ਚਾਹੀਦਾ। ਤਾਂ ਗੁਰੂ ਸਾਹਿਬ ਨੇ ਇੱਥੇ ਆਪਣਾ ਬਰਛੇ ਦੇ ਨਾਲ ਜਿਹੜਾ ਇੱਥੇ ਪਾਣੀ ਦੀਆਂ ਤਿੰਨ ਧਾਰਾਵਾਂ ਜਿਹੜੀਆਂ ਪੈਦਾ ਕੀਤੀਆਂ। ਆਪ ਜੀ ਇਸ ਵੀਡੀਓ 'ਚ ਆ ਦੇਖ ਲਓ। ਉਸੇ ਤਰ੍ਹਾਂ ਇਹ ਜਿਹੜਾ ਚਸ਼ਮਾ ਮੌਜੂਦ ਹੈ, ਸੰਗਤ ਇੱਥੇ ਆਪਣੀ ਸ਼ਰਧਾ ਦੇ ਅਨੁਸਾਰ ਵਿੱਚ ਪੈਸੇ ਵੀ ਪਾਈ ਜਾਂਦੇ ਨੇ, ਤਾਂ ਸਭ ਦੀ ਆਪੋ ਆਪਣੀ ਸ਼ਰਧਾ ਆ। ਚਲੋ, ਤੇ ਇਹ ਜਗ੍ਹਾ ਤੁਸੀਂ ਦੇਖੋ, ਇੱਥੇ ਬਹੁਤ ਸੰਗਤ ਆ ਕੇ ਜਿਹੜੀ ਦਰਸ਼ਨ ਮੇਲੇ ਕਰਦੀ ਹੈ ਤੇ ਇੱਥੇ ਦਾ ਜਲ ਹੈ ਜਿਹੜਾ ਉਹ ਬੜਾ ਮਿੱਠਾ ਤੇ ਬੜਾ ਹੀ ਪਵਿੱਤਰ ਸਤਿਗੁਰਾਂ ਨੇ ਜਿਹੜਾ ਉਸ ਸਮੇਂ ਵਿੱਚ ਪੈਦਾ ਕੀਤਾ ਸੀ, ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ ਤੇ ਸੰਗਤਾਂ ਇੱਥੇ ਆ ਕੇ ਅੱਜ ਵੀ ਛਕਦੀਆਂ ਨੇ। ਤਾਂ ਇਹ ਜਿਹੜੀ ਜਗ੍ਹਾ ਸ੍ਰੀ ਅਨੰਦਪੁਰ ਸਾਹਿਬ ਤੋਂ ਸਿਰਫ 11 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਤੇ ਇਹ ਹਿਮਾਚਲ ਜਿਹੜਾ ਰਾਜ ਦੇ ਵਿੱਚ ਇਹ ਏਰੀਆ ਆ ਜਾਂਦਾ। ਤਾਂ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਇਸ ਜਗ੍ਹਾ ਦੇ ਦਰਸ਼ਨ ਨਹੀਂ ਕੀਤੇ, ਉਹ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਨ, ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਦਰਸ਼ਨ ਕਰਾਉਣ ਅਤੇ ਆਪ ਵੀ ਕਰਨ। ਅਤੇ ਜਿਹੜੀ ਜਿਹੜੀ ਸੰਗਤ ਇਸ ਜਗ੍ਹਾ ਜਾ ਚੁੱਕੀ ਆ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਜਗ੍ਹਾ ਦੇ ਬਾਰੇ ਕਿਵੇਂ ਪਤਾ ਚੱਲਿਆ ਸੀ ਤੇ ਤੁਸੀਂ ਕਦੋਂ ਆਏ।